ਸਰ, ਇਹ ਹੈਗੇ ਸ਼ਿਵ ਸੈਨਾ ਭਾਰਤਵੰਸ਼ੀ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਯੋਗੇਸ਼ ਬਖਸ਼ੀ ਜੀ, ਜਿਹੜੇ ਕਿ ਆਪਣੀ ਪੋਜੀਸ਼ਨ ਦਾ ਗਲਤ ਫਾਇਦਾ ਉਠਾਉਂਦੇ ਹੋਏ ਲੋਕਾਂ ਕੋਲ ਸਰਕਾਰੀ ਕੰਮ ਕਰਾਉਣ ਦੇ ਵਜੋਂ ਪੈਸੇ ਮੰਗਦੇ ਨੇ। ਮੈਂ ਮੰਨਦਾ ਕਿ ਅਗਰ ਮੇਰਾ ਕੋਈ ਕੰਮਕਾਰ ਨਹੀਂ ਹੈਗਾ ਤਾਂ ਮੇਰੇ ਘਰ ਦੇ ਮੈਨੂੰ ਰੋਟੀ ਜ਼ਰੂਰ ਦੇ ਸਕਦੇ ਆ, ਮੇਰੀ ਗੱਡੀਆਂ 'ਚ ਘੁੰਮਣ ਫਿਰਨ ਨੂੰ ਤੇਲ ਨਹੀਂ ਪਵਾ ਸਕਦੇ, ਮੇਰੇ ਪਰਸਨਲ ਖਰਚੇ ਨਹੀਂ ਕਰ ਸਕਦੇ। ਇਹ ਰੋਜ਼ ਦਿਹਾੜੀ ਕਦੀ ਚੰਡੀਗੜ੍ਹ ਜਾਂਦੇ ਨੇ, ਕਦੀ ਕਿਤੇ ਨੇ ਜਾਂਦੇ ਨੇ। ਇਹਨਾਂ ਕੋਲ ਗੱਡੀਆਂ 'ਚ ਤੇਲ ਪਵਾਉਣ ਨੂੰ ਪੈਸੇ ਕਿੱਥੋਂ ਆਉਂਦੇ? ਲੋਕਾਂ ਦੀਆਂ ਜੇਬਾਂ 'ਚੋਂ ਹੀ ਤੇਲ ਪਵਾਉਂਦੇ ਆ, ਵੱਡੇ ਵੱਡੇ ਹੋਟਲਾਂ 'ਚ ਲੋਕਾਂ ਕੋਲੋਂ ਰੋਟੀਆਂ ਖਾਂਦੇ ਨੇ।
ਜਿੱਥੇ ਆਏ ਦਿਨ ਸ਼ਿਵ ਸੈਨਾ ਵਾਲੇ ਆਪਣੇ ਬਿਆਨਾਂ ਨੂੰ ਲੈ ਕੇ ਸੁਰੱਖਿਆ ਦੇ ਵਿੱਚ ਰਹਿੰਦੇ ਨੇ, ਇੱਕ ਤਾਜ਼ਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆ ਰਿਹਾ ਹੈ। ਪੈਸੇ ਦੇ ਲੈਣ ਦੇਣ ਨੂੰ ਲੈ ਕੇ ਇੱਕ ਸ਼ਖਸ ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚੇ ਨੇ, ਗੱਲਬਾਤ ਕਰ ਲੈਂਦੇ ਹਾਂ। ਕੀ ਮਾਮਲਾ ਹੈ ਤੁਹਾਡਾ ਤੇ ਕੀ ਨਾਂ ਹੈ ਤੁਹਾਡਾ?
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਅਨਿਲ ਖਟਵਾਲ ਹੈ ਜੀ। ਮੈਂ ਵਾਰਡ ਨੰਬਰ ਉਣਾਹਠ ਤੋਂ ਸਮਾਜ ਸੇਵਾ ਦੇ ਵਿੱਚ ਕਾਫੀ ਪੰਦਰਾਂ ਸਾਲਾਂ ਤੋਂ ਸਮਾਜ ਸੇਵਾ ਦੇ ਕੰਮ ਕਰਦਾ ਆ ਰਿਹਾ ਜੀ। ਅਤੇ ਪਹਿਲਾਂ ਤਾਂ ਮੈਂ ਸਾਰੇ ਹੀ ਪ੍ਰੈਸ ਦੇ ਭਾਈਚਾਰੇ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਮੇਰੇ ਇੱਕ ਸ਼ੋਰਟ ਨੋਟਿਸ 'ਤੇ ਪਹੁੰਚ ਕੇ ਇਹਨਾਂ ਨੇ ਮੇਰਾ ਸਾਥ ਦਿੱਤਾ। ਬਹੁਤ ਬਹੁਤ ਧੰਨਵਾਦ ਜੀ।
ਇੱਕ ਮਾਮਲਾ ਕੀ ਹੈ? ਕਿਹੜੇ ਸ਼ਿਵ ਸੈਨਿਕ ਆਗੂ ਵੱਲੋਂ ਤੁਹਾਡੇ ਨਾਲ ਪੈਸੇ ਦੀ ਠੱਗੀ ਮਾਰੀ ਗਈ ਜਾਂ ਕੀ ਮਾਮਲਾ ਕੀ ਹੈ ਸਾਰਾ?
ਸਰ, ਇਹ ਹੈਗੇ ਸ਼ਿਵ ਸੈਨਾ ਭਾਰਤਵੰਸ਼ੀ ਦੇ ਰਾਸ਼ਟਰੀ ਪ੍ਰਧਾਨ ਸ਼੍ਰੀ ਯੋਗੇਸ਼ ਬਖਸ਼ੀ ਜੀ, ਜਿਹੜੇ ਕਿ ਆਪਣੀ ਪੋਜੀਸ਼ਨ ਦਾ ਗਲਤ ਫਾਇਦਾ ਉਠਾਉਂਦੇ ਹੋਏ ਲੋਕਾਂ ਕੋਲ ਸਰਕਾਰੀ ਕੰਮ ਕਰਾਉਣ ਦੇ ਵਜੋਂ ਪੈਸੇ ਮੰਗਦੇ ਨੇ। ਅਤੇ ਇਹਨਾਂ ਦਾ ਅਗਰ ਬੈਕਗਰਾਊਂਡ ਦੇਖੀ ਜਾਵੇ, ਇਹਨਾਂ ਦਾ ਕੰਮਕਾਰ ਕੋਈ ਨਹੀਂ ਹੈਗਾ। ਮੈਂ ਮੰਨਦਾ ਕਿ ਅਗਰ ਮੇਰਾ ਕੋਈ ਕੰਮਕਾਰ ਨਹੀਂ ਹੈਗਾ ਤਾਂ ਮੇਰੇ ਘਰ ਦੇ ਮੈਨੂੰ ਰੋਟੀ ਜ਼ਰੂਰ ਦੇ ਸਕਦੇ ਆ, ਮੇਰੀ ਗੱਡੀਆਂ 'ਚ ਘੁੰਮਣ ਫਿਰਨ ਨੂੰ ਤੇਲ ਨਹੀਂ ਪਵਾ ਸਕਦੇ, ਮੇਰੇ ਪਰਸਨਲ ਖਰਚੇ ਨਹੀਂ ਕਰ ਸਕਦੇ। ਇਹ ਰੋਜ਼ ਦਿਹਾੜੀ ਕਦੀ ਚੰਡੀਗੜ੍ਹ ਜਾਂਦੇ ਨੇ, ਕਦੀ ਕਿਤੇ ਨੇ ਜਾਂਦੇ ਨੇ। ਇਹਨਾਂ ਕੋਲ ਗੱਡੀਆਂ 'ਚ ਤੇਲ ਪਵਾਉਣ ਨੂੰ ਪੈਸੇ ਕਿੱਥੋਂ ਆਉਂਦੇ? ਲੋਕਾਂ ਦੀਆਂ ਜੇਬਾਂ 'ਚੋਂ ਹੀ ਤੇਲ ਪਵਾਉਂਦੇ ਆ, ਵੱਡੇ ਵੱਡੇ ਹੋਟਲਾਂ 'ਚ ਲੋਕਾਂ ਕੋਲੋਂ ਰੋਟੀਆਂ ਖਾਂਦੇ ਨੇ। ਇਹਨਾਂ ਦਾ ਕੋਈ ਕੰਮਕਾਰ ਨਹੀਂ ਹੈਗਾ ਅਤੇ ਆਪਣੇ ਪੋਜੀਸ਼ਨ ਦਾ ਗਲਤ ਫਾਇਦਾ ਚੱਕਦੇ ਹੋਏ ਗਨਮੈਨ ਸਿਕਿਉਰਟੀਆਂ ਲੈ ਕੇ ਲੋਕਾਂ 'ਤੇ ਆਪਣਾ ਪ੍ਰਭਾਵ ਬਣਾਉਂਦੇ ਨੇ ਅਤੇ ਅਤੇ ਮੈਂਬਰਾਂ ਨੂੰ ਵੀ ਇਹ ਕਹਿੰਦੇ ਨੇ ਕਿ ਤੁਸੀਂ ਸਾਡੇ ਨਾਲ ਜੁੜੋ, ਅਸੀਂ ਤੁਹਾਨੂੰ ਵੀ ਗਨਮੈਨ ਲੈ ਕੇ ਦੇਵਾਂਗੇ। ਅਤੇ ਇਹਨਾਂ ਨੇ ਆਪਣੇ ਘਰੇ ਵੱਡੇ ਵੱਡੇ ਅਫਸਰਾਂ ਦੀਆਂ ਫੋਟੋਆਂ ਲਾਈਆਂ ਹੋਈਆਂ, ਜਿੱਦਾਂ ਕਿ ਮਾਨਯੋਗ ਆਪਣੇ ਏ ਡੀ ਜੀ ਪੀ ਕਿਲ੍ਹਾ ਫਿਲੌਰ ਲੁਧਿਆਣੇ ਜਿਹੜੇ ਏ ਡੀ ਜੀ ਪੀ ਲੱਗੇ ਨੇ ਮੈਡਮ ਇਹ ਨੇਤਾ ਪੂੰਜੀ, ਮੈਂ ਉਹਨਾਂ ਨੂੰ ਕਦੀ ਮਿਲਣ ਦਾ ਮੌਕਾ ਨਹੀਂ ਮਿਲਿਆ। ਇਹ ਉਹਨਾਂ ਦਾ ਨਾਮ ਬਹੁਤ ਯੂਜ਼ ਕਰਦੇ ਨੇ ਕਿ ਉਹ ਮੇਰੇ ਸਿਸਟਰ ਨੇ, ਉਹ ਇਹਨਾਂ ਦੀ ਬੇਟੀ ਦੇ ਵਿਆਹ 'ਤੇ ਵੀ ਆਏ ਸੀ। ਉਹੀ ਫੋਟੋਆਂ ਦਿਖਾ ਦਿਖਾ ਕੇ ਲੋਕਾਂ ਨੂੰ ਕਹਿੰਦੇ ਮੇਰੀ ਬਹੁਤ ਉੱਚੇ ਤੱਕ ਪ ਪਹੁੰਚ ਆ, ਮੈਂ ਤੁਹਾਨੂੰ ਗਨਮੈਨ ਦਵਾ ਦੂੰਗਾ, ਤੁਹਾਡਾ ਮੈਂ ਕੰਮ ਕਾਰ ਕੋਈ ਨਹੀਂ ਰੁਕਣ ਦੂੰਗਾ। ਇਹ ਸਾਰੇ ਮੈਂਬਰਾਂ ਨੂੰ ਗੁੰਮਰਾਹ ਕਰਦੇ ਆ ਅਤੇ ਸਮਾਜ ਦੇ ਉੱਤੇ ਵੀ ਆਪਣੀ ਜਿਹੜੀ ਪੋਜੀਸ਼ਨ ਦਾ ਗਲਤ ਫਾਇਦਾ ਚੱਕਦੇ ਨੇ।
ਤੇ ਤੁਹਾਡੇ ਨਾਲ ਕਿਹੜੀ ਠੱਗੀ ਕੀਤੀ? ਤੁਹਾਡੇ ਕਿੰਨੇ ਪੈਸੇ ਦੇਣੇ ਉਹਨਾਂ ਨੇ? ਕੀ ਮਾਮਲਾ ਕੀ ਹੋਇਆ ਸੀ ਉਸ ਸਾਰਾ?
ਨਹੀਂ ਜੀ, ਮੇਰਾ ਪੈਸਾ ਉਹਨਾਂ ਨੇ ਕੋਈ ਨਹੀਂ ਦੇਣਾ। ਮੇਰੇ ਇੱਦਾਂ ਹੀ ਮੈਂ ਜਿੱਦਾਂ ਕਿ ਸਮਾਜ ਸੇਵਾ ਦੇ ਕੰਮ ਕਰਦਾ, ਮੇਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੇਰੇ ਘਰੇ ਰੋਜ਼ ਲੋਕੀ ਆਪਣੇ ਕੰਮ ਕਰਾਉਣ ਲਈ ਆਉਂਦੇ ਨੇ ਅਤੇ ਮੈਂ ਜਿੰਨੀ ਕੁ ਔਕਾਤ ਮੇਰੀ ਹੁੰਦੀ, ਮੈਂ ਜਿਸ ਤਰ੍ਹਾਂ ਵੀ ਉਹਨਾਂ ਦੀ ਹੈਲਪ ਕਰ ਸਕਦਾ ਉਸ ਤਰ੍ਹਾਂ ਉਹਨਾਂ ਦੀ ਹੈਲਪ ਕਰਦਾ ਵਾਂ। ਅਤੇ ਮੇਰੇ ਹੀ ਇੱਕ ਮੁਹੱਲੇ ਦੇ ਇੱਕ ਬਜ਼ੁਰਗ ਵਿਅਕਤੀ ਸੀਗੇ ਸ਼੍ਰੀ ਨੰਦ ਲਾਲ ਜੀ, ਜੋ ਜਿਨ੍ਹਾਂ ਦੀ ਉਮਰ ਛਿਹੱਤਰ ਸਾਲ ਸੀਗੀ। ਉਹਨਾਂ ਦਾ ਆਪਣੀ ਬੇਟੀ ਨਾਲ ਕਾਫੀ ਲੰਬੇ ਸਮੇਂ ਤੋਂ ਘਰੇਲੂ ਝਗੜਾ ਚੱਲ ਰਿਹਾ ਸੀ। ਉਹ ਆਪਣੇ ਝਗੜੇ ਨੂੰ ਲੈ ਕੇ ਮੇਰੇ ਕੋਲ ਆਏ ਸੀਗੇ ਕਿ ਇਹ ਸਾਡਾ ਦੋਨਾਂ ਧਿਰਾਂ ਦਾ ਆਪਸੀ ਰਾਜੀਨਾਮਾ ਹੋ ਰਿਹਾ ਸੀਗਾ ਅਤੇ ਉੱਥੋਂ ਚਾਰ ਨੰਬਰ ਡਿਵੀਜ਼ਨ ਦੀ ਪੁਲਿਸ ਨੇ ਆ ਕੇ ਵਿੱਚ ਇੰਟਰਫੇਅਰ ਕਰਕੇ ਅਤੇ ਆਪਣਾ ਯਾਨੀ ਕਿ ਉਹਨਾਂ ਦਾ ਫੈਸਲਾ ਹੋਣ ਤੋਂ ਰੁਕਵਾਤਾ, ਸਮਾਨ ਚੱਕਣ ਤੋਂ ਰੋਕਤਾ। ਉਹ ਕਹਿੰਦੇ ਕਿ ਜਾਂ ਹਾਲੇ ਤੁਹਾਡਾ ਯਾਨੀ ਕਿ ਕੋਰਟ ਦੇ ਵਿੱਚ ਮੈਟਰ ਚੱਲ ਰਿਹਾ ਵਾ ਅਤੇ ਤੁਸੀਂ ਇੱਦਾਂ ਆਪਣਾ ਰਾਜੀਨਾਮਾ ਨਹੀਂ ਕਰ ਸਕਦੇ। ਅਤੇ ਫਿਰ ਮੇਰੇ ਕੋਲ ਆਏ ਅਤੇ ਮੈਂ ਉਹਨਾਂ ਨੂੰ ਦੱਸਿਆ ਕਿ ਕੋਈ ਗੱਲ ਨਹੀਂ, ਮੈਂ ਜ਼ਿਲ੍ਹਾ ਚੇਅਰਮੈਨ ਹੋਣ ਦੇ ਨਾਤੇ ਮੈਂ ਆਪਣੇ ਸੀਨੀਅਰ ਕੌਮੀ ਪ੍ਰਧਾਨ ਸ਼੍ਰੀ ਯੋਗੇਸ਼ ਬਖਸ਼ੀ ਨਾਲ ਇਹ ਮੈਟਰ 'ਤੇ ਗੱਲ ਕਰਕੇ ਤੁਹਾਡਾ ਹੱਲ ਕਰਾਵਾਂਗਾ। ਅਤੇ ਮੈਂ ਮੌਕੇ 'ਤੇ ਯੋਗੇਸ਼ ਬਖਸ਼ੀ ਨੂੰ ਫੋਨ ਕੀਤਾ ਕਿ ਮੇਰੇ ਮੁਹੱਲੇ ਦੀ ਇੱਦਾਂ ਇੱਦਾਂ ਪ੍ਰੋਬਲਮ ਆ ਰਹੀ ਆ ਅਤੇ ਦੋ ਤਰ੍ਹਾਂ ਦਾ ਫੈਸਲਾ ਹੋ ਰਿਹਾ ਸੀਗਾ ਅਤੇ ਯਾਨੀ ਕਿ ਪੁਲਿਸ ਇੰਟਰਫੇਅਰ ਕਰ ਰਹੀ ਹੈ ਵਿੱਚ, ਜਦ ਦੋ ਪਾਰਟੀਆਂ ਰਾਜੀ ਆ ਫਿਰ ਪੁਲਿਸ ਨੂੰ ਤਾਂ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ। ਅਤੇ ਇਹ ਕਹਿੰਦੇ ਕੋਈ ਗੱਲ ਨਹੀਂ, ਪਾਰਟੀ ਨੂੰ ਲੈ ਕੇ ਮੇਰੇ ਕੱਲ੍ਹ ਨੂੰ ਘਰੇ ਆ ਜੀ। ਮੈਂ ਕੱਲ੍ਹ ਨੂੰ ਪਾਰਟੀ ਐਤਵਾਰ ਨੂੰ ਅਠਾਰਾਂ ਤਰੀਕ ਨੂੰ ਉਹਨਾਂ ਦੇ ਘਰੇ ਲੈ ਕੇ ਗਿਆ ਅਤੇ ਇਹ ਪਾਰਟੀ ਨੂੰ ਇਹ ਜਦੋਂ ਪਾਰਟੀ ਮੇਰੇ ਨਾਲ ਗਈ, ਪਾਰਟੀ ਨੂੰ ਕਹਿੰਦੇ ਜੀ ਤੁਸੀਂ ਦਫ਼ਤਰ ਦੇ ਵਿੱਚ ਬੈਠੋ, ਅਤੇ ਮੈਨੂੰ ਕਹਿੰਦੇ ਅਨਿਲ ਖਟਵਾਲ ਤੂੰ ਨਾ ਦੂਜੇ ਕਮਰੇ 'ਚ ਆ, ਤੇਰੇ ਨਾਲ ਕੋਈ ਗੱਲ ਕਰਨੀ ਆ। ਮੈਂ ਦੂਜੇ ਠ ਕਮਰੇ ਵਿੱਚ ਇਹਨਾਂ ਦੇ ਨਾਲ ਚਲ ਗਿਆ। ਮੈਂ ਕਿਹਾ ਦੱਸੋ ਸਰ ਕੀ ਗੱਲ ਕਰਨੀ ਆ। ਇਹਨਾਂ ਨੇ ਮੈਨੂੰ ਮੈਟਰ ਸਾਰਾ ਪੁੱਛਿਆ, ਮੈਂ ਮੈਟਰ ਦੱਸਤਾ ਜੀ ਇੱਦਾਂ ਇੱਦਾਂ ਇਹਨਾਂ ਦਾ ਇਹ ਕੰਮ ਹੈ। ਕਹਿੰਦੇ ਕੋਈ ਨਹੀਂ ਜੀ, ਇਹਨਾਂ ਦਾ ਮੈਂ ਕੰਮ ਕਰਾ ਦੂੰਗਾ ਅਤੇ ਪੁਲਿਸ ਨੂੰ ਵੀ ਮੈਂ ਆਪੇ ਸਾਂਭ ਲਵਾਂਗਾ ਅਤੇ ਵੀਹ ਹਜ਼ਾਰ ਰੁਪਏ ਦਾ ਖਰਚਾ ਆਵੇਗਾ। ਅਤੇ ਮੈਂ ਸ ਮੈਂ ਕਿਹਾ ਸਰ ਇਹ ਬੰਦੇ ਯਾਨੀ ਕਿ ਬਜ਼ੁਰਗ ਬੰਦੇ ਆ, ਤੁਹਾਨੂੰ ਵੀਹ ਹਜ਼ਾਰ ਰੁਪਏ ਕਿੱਥੋਂ ਦਊਗੇ? ਚਲੋ ਮੈਂ ਇਹਨਾਂ ਦੇ ਨਾਲ ਆਇਆ, ਮੈਂ ਇਨਸਾਨੀਅਤ ਦੇ ਨਾਤੇ ਜੋ ਪੰਜ ਦਸ ਹਜ਼ਾਰ ਰੁਪਏ ਦਾ ਖਰਚਾ ਹੋਊਗਾ ਮੈਂ ਆਪਣੀ ਜੇਬ 'ਚੋਂ ਦੇਣ ਨੂੰ ਤਿਆਰ ਹਾਂ। ਅਤੇ ਮੈਨੂੰ ਕਹਿੰਦੇ ਨਹੀਂ ਚੱਲ ਤੂੰ ਮੈਨੂੰ ਪੰਦਰਾਂ ਹਜ਼ਾਰ ਰੁਪਏ ਦੇ ਦੀ। ਮੈਂ ਕਿਹਾ ਚਲੋ ਜੇ ਇਹਨਾਂ ਦਾ ਕੰਮ ਹੋ ਜਾਏਗਾ ਸਾਰਾ ਅਤੇ ਚਲੋ ਆਪਾਂ ਇਹ ਬੱਚਿਆਂ ਦੇ ਪਾਰਟੀ ਤੋਂ ਲੈਣੇ, ਮੈਂ ਆਪਣੀ ਜੇਬ 'ਚ ਦੇ ਦੂੰਗਾ। ਕਹਿੰਦੇ ਕੱਲ੍ਹ ਮੇਰੇ ਨਾਲ ਨਾ ਤੂੰ, ਮੈਂ ਐਸ ਐਚ ਓ ਸਾਹਿਬ ਨਾਲ ਗੱਲ ਕਰ ਲਈ, ਤੂੰ ਮੇਰੇ ਨਾਲ ਕੱਲ੍ਹ ਚਾਰ ਨੰਬਰ ਥਾਣੇ ਚੱਲੀ ਲੁਧਿਆਣੇ। ਮੈਂ ਕਿਹਾ ਠੀਕ ਹੈ। ਕੱਲ੍ਹ ਮੈਨੂੰ ਇਹ ਯਾਨੀ ਕਿ ਉੱਨੀ ਤਰੀਕ ਨੂੰ ਦੁਪਹਿਰੇ ਸਾਢੇ ਬਾਰਾਂ ਐਸ ਐਚ ਓ ਸਾਹਿਬ ਕੋਲ ਡਿਵੀਜ਼ਨ ਨੰਬਰ ਚਾਰ ਲੈ ਗਏ। ਇਹਨਾਂ ਨੇ ਮੇਰੇ ਸਾਹਮਣੇ ਉੱਥੇ ਐਸ ਐਚ ਓ ਸਾਹਿਬ ਨਾਲ ਗੱਲ ਕੀਤੀ ਕਿ ਮੈਂ ਦੋਨਾਂ ਪਾਰਟੀਆਂ ਦਾ ਸਮਝੌਤਾ ਕਰਾ ਰਿਹਾ, ਤੁਸੀਂ ਇਹਨਾਂ ਨੂੰ ਸਮਾਨ ਚੱਕਣ ਦੀ ਆਗਿਆ ਦਿਓ। ਐਸ ਐਚ ਓ ਸਾਹਿਬ ਨੇ ਬਹੁਤ ਵਧੀਆ ਗੱਲ ਕੀਤੀ। ਅਗਰ ਕਹਿੰਦੇ ਦੋਨਾਂ ਪਾਰਟੀਆਂ ਦਾ ਸਮਝੌਤਾ ਹੋ ਰਿਹਾ, ਮੈਨੂੰ ਕੀ ਇਤਰਾਜ਼ ਆ, ਤੁਸੀਂ ਦੋਨਾਂ ਦਾ ਰਾਜੀਨਾਮਾ ਲਿਖਾ ਕੇ ਮੈਨੂੰ ਦੇ ਦਿਓ ਅਤੇ ਜਿੱਦਾਂ ਹੋਊਗਾ ਦੇਖ ਲਾਂਗੇ। ਅਤੇ ਮੈਨੂੰ ਬਾਹਰ ਆ ਕੇ ਕਹਿੰਦਾ ਲੈ ਵੀ ਮੈਂ ਤੇਰਾ ਕੰਮ ਕਹਿ ਤਾ, ਹੁਣ ਤੇਰਾ ਕੰਮ ਹੋ ਜਾਏਗਾ। ਅਤੇ ਫਿਰ ਇਹਨੇ ਮੇਰੇ ਕੋਲ ਦਸ ਹਜ਼ਾਰ ਰੁਪਇਆ ਲੈ ਲਿਆ। ਮੈਂ ਕਿਹਾ ਜੀ ਕੰਮ ਹੋਣ ਤੋਂ ਬਾਅਦ ਇਹਨੇ ਕਹਿੰਦਾ ਮੈਂ ਤਾਂ ਐਸ ਐਚ ਓ ਨੂੰ ਕਹਿ ਤਾ, ਹੁਣ ਤੇਰਾ ਕੰਮ ਹੋ ਜਾਏਗਾ, ਯੇ ਉਹ ਮੈਨੂੰ ਡਰਾਉਣ ਧਮਕਾਉਣ ਲੱਗ ਗਿਆ, ਇੱਦਾਂ ਕੰਮ ਖਰਾਬ ਹੋ ਜਾਊਗਾ, ਫਲਾਣਾ ਹੋ ਜਾਊਗਾ। ਅਤੇ ਡਰਦੇ ਮਾਰੇ ਮੈਨੂੰ ਕੁਛ ਸੁੱਝਿਆ ਨਹੀਂ, ਮੈਨੂੰ ਦਸ ਹਜ਼ਾਰ ਮੁੱਕ ਦੇ ਦਿੱਤਾ। ਜੋ ਦਸ ਹਜ਼ਾਰ ਦੇ ਤਾ ਫਿਰ ਇਹਦੇ ਮਨ 'ਚ ਹੋਰ ਲਾਲਚ ਵੱਧ ਗਿਆ ਕਿ ਮੇਰੇ ਕੋਲ ਪੰਜ ਹਜ਼ਾਰ ਰੁਪਏ ਹੋਰ ਲਵਾਂ। ਅਗਲੇ ਦਿਨ ਮੈਨੂੰ ਫੇਰ ਫੋਨ ਕਰਕੇ ਕਹਿ ਕੇ ਦਿੱਤਾ, ਕਹਿੰਦਾ ਖਟਵਾਲ ਤੂੰ ਮੈਨੂੰ ਸਮਾਨ ਘੱਟ ਦਿੱਤਾ ਪੰਜ। ਮੈਂ ਕਿਹਾ ਸਰ ਐਡਜਸਟ ਕਰ ਲਓ, ਮੈਂ ਆਪਣੇ ਕੋਲੋਂ ਦੇ ਰਿਹਾ, ਮੈਂ ਕਿਹੜਾ ਪਾਰਟੀ ਤੋਂ ਲਿੱਤੇ ਆ।
ਕਹਿੰਦਾ ਨਹੀਂ ਨਹੀਂ, ਜੇ ਤੇਰੇ ਘਰ ਦਾ ਕੰਮ ਹੁੰਦਾ ਤਾਂ ਮੈਂ ਫ੍ਰੀ ਕਰ ਦਿੰਦਾ, ਅਤੇ ਇਹ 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 ਤਾਂ ਬਜ਼ੁਰਗ ਕਿਹੜਾ ਮੇਰਾ ਰਿਸ਼ਤੇਦਾਰ ਆ। ਇਹ ਮੇਰੇ ਨਾਲ ਗੰਦਾ ਗਾਲੀ ਗਲੋਚ ਕਰਨ ਲੱਗ ਗਿਆ। ਉੱਤੋਂ ਜਿਹੜਾ ਇਹਦਾ ਗਨਮੈਨ ਆ ਜੀ, ਉਹ ਵੀ ਧਮਕੀਆਂ ਦਿੰਦਾ। ਦੇਖੋ, ਉਹ ਮੈਨੂੰ ਕਹਿੰਦਾ ਤੈਨੂੰ ਖਟਵਾਲ, ਤੈਨੂੰ ਯਾਨੀ ਕਿ ਬਖਸ਼ੀ ਦੀ ਪਹੁੰਚ ਦਾ ਪਤਾ ਹੀ ਹੈ, ਤੈਨੂੰ ਕਿਤੇ ਨਾ ਕਿਤੇ ਝੂਠੇ ਕੇਸ 'ਚ ਫਸਾ ਦੂਗੇ ਜਾਂ ਆਉਣ ਵਾਲੇ ਸਮੇਂ ਵਿੱਚ ਤੇਰਾ ਕੋਈ ਨੁਕਸਾਨ ਕਰ ਦੇਣਗੇ। ਦੇਖੋ, ਗਨਮੈਨ ਦੀ ਜਿਹੜੀ ਡਿਊਟੀ ਆ, ਉਹਦੀ ਪਰਸਨਲ ਲਾਈਫ ਨੂੰ ਉਹ ਜਿਹੜਾ ਉਹਦੀ ਪ੍ਰੋਟੈਕਟ ਕਰਨਾ, ਉਹਦੀ ਜਾਨ ਮਾਲ ਦੀ ਰਾਖੀ ਕਰਨਾ ਵਾ, ਨਾ ਕਿ ਉਹਦੀ ਜਿਹੜਾ ਉਹਦੀ ਪਾਰਟੀ ਦੇ ਵਿੱਚ ਦਖਲ ਦੇਣਾ। ਕੋਈ ਬੰਦਾ ਪਾਰਟੀ ਛੱਡ ਕੇ ਜਾਵੇ, ਕੋਈ ਜੁੜੇ, ਇਹਨੂੰ ਗਨਮੈਨ ਨੂੰ ਕੀ 'ਚ ਕੋਈ ਨਹੀਂ ਹੋਣਾ ਚਾਹੀਦਾ। ਫਿਰ ਜਦੋਂ ਮੈਂ ਇਹਦੇ ਡਰਾਵੇ 'ਚ ਨਹੀਂ ਆਇਆ, ਫਿਰ ਇਹ ਮੈਨੂੰ ਫੋਨ 'ਤੇ ਕਹਿਣ ਲੱਗ ਗਿਆ, ਖਟਵਾਲ ਤੂੰ ਗੁੱਸਾ ਨਾ ਕਰ, ਇੱਦਾਂ ਨਹੀਂ ਕਰੀ, ਤੂੰ ਅਸਤੀਫਾ ਵਾਪਸ ਲੈ ਲਾ। ਅਤੇ ਇੱਕ ਸਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਇਹਨਾਂ ਨੇ ਮੇਰੇ 'ਤੇ ਦੋ ਤਿੰਨ ਆਰੋਪ ਲਾਏ ਆ। ਇੱਕ ਤਾਂ ਇਹਨਾਂ ਨੇ ਕਿਹਾ ਵਾ ਕਿ ਜਿਹੜਾ ਉੱਥੇ ਜਿਹੜਾ ਵੀਹ ਹਜ਼ਾਰ ਰੁਪਏ ਮੇਰੇ ਕੋਲ ਮੰਗ ਰਹੇ, ਜਿਹੜੇ ਮੇਰੇ ਨਾਲ ਹਾਈ ਕੋਰਟ ਵਕੀਲ ਕੋਲ ਗਏ ਸੀ, ਉੱਥੇ ਖਟਵਾਲ ਆਪਣਾ ਪਰਸ ਘਰੇ ਭੁੱਲ ਗਿਆ ਅਤੇ ਇਹਨਾਂ ਨੇ ਮੇਰੇ ਕੋਲ ਵੀਹ ਹਜ਼ਾਰ ਰੁਪਏ ਲਿੱਤਾ ਵਕੀਲ ਨੂੰ ਦੇਣ ਵਾਸਤੇ। ਸਰ ਮੰਨ ਲਓ ਮੈਂ ਪਰਸ ਆਪਣਾ ਘਰੇ ਭੁੱਲ ਗਿਆ, ਮੇਰੇ ਫੋਨ ਦੇ ਵਿੱਚ ਗੂਗਲ ਪੇ ਹੈਗਾ ਵਾ, ਮੈਂ ਗੂਗਲ ਪੇ ਤੋਂ ਪੈਸੇ ਟ੍ਰਾਂਸਫਰ ਕਰ ਸਕਦਾ। ਦੂਜੀ ਗੱਲ, ਮੇਰੇ ਕੋਲ ਏ ਟੀ ਐਮ ਕਾਰਡ ਹੈਗਾ, ਜੇ ਮੈਂ ਉੱਥੋਂ ਏ ਟੀ ਐਮ ਤੋਂ ਕਢਾ ਕੇ ਵੀ ਪੈਸੇ ਵਕੀਲ ਸਾਹਿਬ ਨੂੰ ਦੇ ਸਕਦਾ। ਪਹਿਲੀ ਗੱਲ, ਮੈਂ ਕਿਉਂ ਦਊਂਗਾ ਪੈਸੇ? ਜਿਹੜੇ ਨੰਦ ਲਾਲ ਜੀ ਦਾ ਕੰਮ ਸੀ, ਉਹਨਾਂ ਨੇ ਆਪਣੀ ਜੇਬ 'ਚੋਂ ਹੀ ਵੀਹ ਹਜ਼ਾਰ ਰੁਪਈਆ ਉੱਥੇ ਵਕੀਲ ਸਾਹਿਬ ਨੂੰ ਫੀਸ ਵਜੋਂ ਦਿੱਤੇ ਆ। ਪਹਿਲਾ ਆਰੋਪ ਇਹਨਾਂ ਦਾ ਇਹ ਝੂਠਾ ਹੋ ਗਿਆ। ਦੂਜਾ ਆਰੋਪ ਇਹ ਕਹਿੰਦੇ ਮੈਂ ਇਹਨਾਂ ਨੂੰ ਪਾਰਟੀ 'ਚੋਂ ਕੱਢਿਆ ਵਾ। ਠੀਕ ਹੈ, ਇਹ ਤੇਈ ਤਰੀਕ ਦੀ ਇਹਨਾਂ ਨੇ Punjab ਕੇਸਰੀ 'ਚ ਖਬਰ ਲਵਾਈ ਹੈ ਕਿ ਮੈਨੂੰ ਪਾਰਟੀ ਤੋਂ ਕੱਢਤਾ ਇਹਨਾਂ ਨੇ।
ਤੇ ਇੱਕ ਆ ਖਬਰ ਲੱਗੀ ਹੈ ਤੇ ਉਹਨਾਂ ਨੇ ਇੱਕ ਲੈਟਰ ਵੀ ਜਾਰੀ ਕੀਤਾ ਕਿ ਤੁਹਾਨੂੰ ਕੱਢਿਆ ਗਿਆ ਪਾਰਟੀ 'ਚ, ਇਹ ਹੈ ਕੀ ਪੂਰਾ?
ਹਾਂ ਸਰ, ਆਹ ਦੇਖੋ, ਮੈਂ ਬਾਈ ਤਰੀਕ ਨੂੰ ਅਸਤੀਫਾ ਦੇ ਕੇ ਆ ਰਿਹਾ। ਜਦੋਂ ਮੈਂ ਡਰ ਗਿਆ ਕਿ ਇਹਨਾਂ ਨੇ ਕੰਮ ਵੀ ਨਹੀਂ ਕਰਾਇਆ, ਮੇਰੇ ਕੋਲ ਪੈਸੇ ਵੀ ਲੈ ਲਏ ਡਰਾ ਧਮਕਾ ਕੇ, ਮੈਂ ਇਹਨਾਂ ਨੂੰ ਕਹਿ ਕੇ ਸਰ ਤੁਸੀਂ ਆਹ ਪੈਸੇ ਫੜ ਲਓ, ਮੇਰਾ ਦਿਮਾਗ ਸੁੰਨ ਹੋ ਗਿਆ, ਮੈਂ ਡਰ ਗਿਆ। ਡਰਦੇ ਮਾਰੇ ਮੈਂ ਪੰਜ ਹਜ਼ਾਰ ਰੁਪਏ ਹੋਰ ਦੇ ਇਹਨਾਂ ਦੇ ਘਰੇ, ਤਾਂ ਨਾਲ ਹੀ ਮੈਂ ਪਾਰਟੀ ਤੋਂ ਅਸਤੀਫਾ ਦੇ ਆ ਕਿ ਸਰ ਮੈਂ ਤੁਹਾਡੇ ਨਾਲ ਕੰਮ ਨਹੀਂ ਕਰਨਾ ਚਾਹੂੰਗਾ, ਕਿਉਂਕਿ ਜਦੋਂ ਤੁਸੀਂ ਮੈਨੂੰ ਪਾਰਟੀ ਦੇ ਕੰਮ ਵਾਸਤੇ ਕਹਿੰਦੇ ਹੋ ਬੰਦੇ ਇਕੱਠੇ ਕਰੋ ਜਾਂ ਤੁਸੀਂ ਫੰਕਸ਼ਨਾਂ 'ਤੇ ਆਓ, ਅਸੀਂ ਵੀ ਆਪਣਾ ਟਾਈਮ ਤੋੜ ਕੇ ਆਈਦਾ, ਅਤੇ ਜੇ ਕਿਸੇ ਸਾਡੇ ਮੈਂਬਰ ਦਾ ਕੋਈ ਕੰਮ ਪੈ ਗਿਆ, ਤੁਸੀਂ ਪੈਸੇ ਮੰਗਦੇ ਹੋ। ਇਸ ਕਰਕੇ ਮੈਂ ਪੈਸੇ ਦੇ ਖਿਲਾਫ ਸੀਗਾ ਅਤੇ ਇਸ ਕਰਕੇ ਮੈਂ ਪਾਰਟੀ ਤੋਂ ਬਾਈ ਤਰੀਕ ਨੂੰ ਅਸਤੀਫਾ ਦਿੱਤਾ। ਅਤੇ ਇਹ ਤਾਂ ਖੁਦ ਮੇਰੀ ਸਰ ਮਿੰਨਤਾਂ ਕਰਦੇ ਪਏ ਆ ਕਿ ਅਸਤੀਫਾ ਵਾਪਸ ਲੈ, ਪਾਰਟੀ ਦੀ ਬੇਇੱਜ਼ਤੀ ਹੋ ਰਹੀ ਹੈ। ਮੇਰੇ ਕੋਲ ਰਿਕਾਰਡਿੰਗਾਂ ਪਈਆਂ ਸਾਰੀਆਂ, ਇਹ ਮੇਰੀਆਂ ਮਿੰਨਤਾਂ ਕਰਦੇ ਪਏ ਸਰ ਕਿ ਪਾਰਟੀ 'ਚ ਵਾਪਸ ਆ ਜਾ, ਪਾਰਟੀ ਤੋਂ ਅਸਤੀਫਾ ਵਾਪਸ ਲੈ, ਪਾਰਟੀ ਦੀ ਬੇਇੱਜ਼ਤੀ ਹੋ ਰਹੀ ਹੈ। ਅਸਤੀਫਾ ਮੈਂ ਖੁਦ ਦਿੱਤਾ ਵਾ, ਨਾ ਕਿ ਮੈਨੂੰ ਕੱਢਿਆ ਵਾ। ਇਹਨਾਂ ਦਾ ਦੂਜਾ ਆਰੋਪ ਵੀ ਝੂਠ ਆ। ਇਹਨਾਂ ਨੇ ਜਿੰਨੇ ਆਰੋਪ ਲਾਏ ਆ, ਮੇਰੇ ਨਾਲ ਵਨ ਟੂ ਵਨ ਮੇਰੇ ਨਾਲ ਆ ਕੇ ਗੱਲ ਕਰਨ, ਕਿਤੇ ਪਲੇਟਫਾਰਮ 'ਤੇ ਆਓ, ਮੈਂ ਇਹਨਾਂ ਨੂੰ ਚੈਲੰਜ ਕਰਦਾ, ਮੇਰੇ ਨਾਲ ਡਿਬੇਟ ਕਰਨ ਆ ਕੇ, ਕੀ ਸੱਚ ਕੀ ਝੂਠ ਆ।
ਉਹ ਕਹਿੰਦੇ ਨੇ ਕਿ ਜਦੋਂ ਅਸੀਂ ਚੰਡੀਗੜ੍ਹ ਗਏ ਹਾਂ, ਮੈਂ ਆਪਣੇ ਕੋਲੋਂ ਕੋਈ ਵੀਹ ਹਜ਼ਾਰ ਰੁਪਏ ਦਿੱਤਾ, ਉਹਦੀ ਲੈਣ ਦੇਣ ਦੀ ਗੱਲ ਹੋ ਰਹੀ ਹੈ, ਨਾ ਕਿ ਕੋਈ ਹੋਰ ਮਾਮਲਾ ਹੈ।
ਸਰ ਤੁਸੀਂ ਰਿਕਾਰਡਿੰਗ ਦੇ ਵਿੱਚ ਸੁਣ ਕੇ ਦੇਖੋ, ਅਗਰ ਤੁਸੀਂ ਮੈਨੂੰ ਵੀਹ ਹਜ਼ਾਰ ਰੁਪਏ ਦਿੱਤਾ ਹੋਊਗਾ ਤੇ ਮੈਂ ਤੁਹਾਨੂੰ ਦਸ ਹਜ਼ਾਰ ਰੁਪਏ ਕਹਿ ਕੇ ਕਹਿ ਸਕਦਾ ਕਿ ਦਸ ਹਜ਼ਾਰ ਰੁਪਏ ਮੈਂ ਹੋਰ ਨਹੀਂ ਦੇਣਾ, ਤੁਸੀਂ ਇਹਦੇ 'ਚ ਐਡਜਸਟ ਕਰ ਲਓ। ਉਹ ਤਾਂ ਸਾਫ਼ ਪਤਾ ਲੱਗ ਰਿਹਾ ਰਿਸ਼ਵਤ ਦੇ ਪੈਸੇ। ਅਗਰ ਤੁਸੀਂ ਮੇਰੇ ਕੋਲ ਆਪਣੇ ਪੈਸੇ ਮੰਗੂਗੇ ਤਾਂ ਕਿਸੇ ਹਿਸਾਬ ਨਾਲ ਮੰਗੂਗੇ, ਇਹ ਤਾਂ ਸਾਫ਼ ਪਤਾ ਲੱਗ ਰਿਹਾ ਰਿਸ਼ਵਤ ਦੇ ਪੈਸੇ ਆ। ਫਿਰ ਇਹ ਕਹਿੰਦੇ ਜੇ ਤੇਰਾ ਕੰਮ ਹੁੰਦਾ ਤਾਂ ਮੈਂ ਫ੍ਰੀ ਕਰਵਾ ਦਿੰਦਾ, ਫਿਰ ਇਹਦਾ ਕੀ ਮਤਲਬ ਆ? ਫਿਰ ਇਹ ਰਿਕਾਰਡਿੰਗ ਦੇ ਵਿੱਚ ਇਹ ਵੀ ਕਹਿ ਰਹੇ ਜਿਹੜੇ ਤੂੰ ਪੈਸੇ ਦਿੱਤੇ ਆਪਣੇ ਪੈਸੇ ਵਾਪਸ ਲੈ ਲਾ, ਸਾਫ਼ ਤਾਂ ਕਹਿ ਰਹੇ ਰਿਕਾਰਡਿੰਗ 'ਚ ਸਾਫ਼।
ਤੁਸੀਂ ਰਿਕਾਰਡਿੰਗ ਸੁਣਾ ਸਕਦੇ ਹੋ ਉਸ ਚੀਜ਼ ਦੀ?
ਹਾਂ, ਰਿਕਾਰਡਿੰਗ ਮੈਂ ਸਰ ਤੁਹਾਨੂੰ WhatsApp ਕਰ ਦਿੰਦਾ, ਤੁਸੀਂ ਨਾਲ ਚਲਾਈਓ। ਤੁਸੀਂ ਰਿਕਾਰਡਿੰਗ ਧਿਆਨ ਨਾਲ ਸੁਣੀਏ, ਕਾਲੇ ਬੋਲਦੇ ਸਮਝ ਨਹੀਂ ਲੱਗਦੀ। ਇੱਕ ਇੱਕ ਚੀਜ਼ ਦੇਖੋ ਉਹਦੇ ਵਿੱਚ ਇਹਨੇ ਕਿਹਾ ਵਾ ਜੇ ਤੇਰੇ ਘਰ ਦਾ ਕੰਮ ਹੁੰਦਾ ਮੈਂ ਫ੍ਰੀ ਕਰਵਾ ਦਿੰਦਾ।
ਦੂਜੀ ਗੱਲ ਕਹਿੰਦੇ ਮੈਂ ਪੈਸੇ ਕਿਸ਼ਤਾਂ ਤੇ ਨਹੀਂ ਲੈਣੇ, ਮਤਲਬ ਕੀ ਹੋਇਆ? ਯਾਨੀ ਕਿ ਮੈਂ ਤੇਰੇ ਕੋਲ ਪੈਸੇ ਕਿਸ਼ਤਾਂ ਨਹੀਂ ਲੈਣੇ, ਤੂੰ ਕਹਿੰਦਾ ਗੂਗਲ ਪੇ ਆਊਗੇ, ਮੈਂ ਅੱਜ ਕਰ ਦਿੰਦਾ, ਕੱਲ੍ਹ ਦਿੰਦਾ, ਠੀਕ ਹੈ। ਇਹ ਸਾਰੇ ਪਾਸੇ ਸ਼ੋਅ ਹੋ ਰਿਹਾ ਕਿ ਰਿਸ਼ਵਤ ਹੀ ਮੰਗੀ ਜਾ ਰਹੀ ਹੈ। ਵੀਹ ਵੀਹ ਹਜ਼ਾਰ ਦੇ ਬਦਲੇ ਕੋਈ ਦਸ ਹਜ਼ਾਰ ਰੁਪਇਆ ਐਡਜਸਟ ਨਹੀਂ ਕਰੂਗਾ। ਇਹ ਸਾਫ਼ ਪਤਾ ਲੱਗ ਰਿਹਾ, ਰਿਕਾਰਡਿੰਗ ਧਿਆਨ ਨਾਲ ਸੁਣੋ। ਨਾਲੇ ਕਿਉਂ ਦੇਣਗੇ? ਅੱਜ ਤੱਕ ਕਦੀ ਇਹਨਾਂ ਨੇ ਕਿੱਲੋ ਆਟਾ ਕਦੀ ਦਾਨ ਕੀਤਾ ਵਾ? ਇਹਨਾਂ ਦੇ ਜਦੋਂ ਬੁਲਾਓ ਵੀਹ ਹਜ਼ਾਰ ਰੁਪਏ ਕਿਉਂ? ਨਾਲੇ ਮੇਰੀ ਗੱਲ, ਕੋਈ ਬੰਦਾ ਨਾਲ ਜਾ ਸਕਦਾ, ਕੋਈ ਪੈਸੇ ਨਹੀਂ ਖਰਚ ਸਕਦਾ। ਨਾਲੇ ਪੈਸੇ ਸਰ ਗੂਗਲ ਪੇ ਹੈਗਾ ਮੇਰੇ ਕੋਲ, ਮੈਂ ਗੂਗਲ ਪੇ ਕਰੂੰਗਾ, ਮੇਰੇ ਕੋਲ ਏ ਟੀ ਐਮ ਕਾਰਡ ਆ। ਪਹਿਲੀ ਗੱਲ ਜਿਹੜੀ ਪਾਰਟੀ ਦਾ ਕੰਮ, ਉਹ ਆਪਣੇ ਪੈਸੇ ਨਾਲ ਲੈ ਕੇ ਗਏ, ਉਹਨਾਂ ਨੇ ਆਪਣੇ ਆਪਣੇ ਕੋਲੋਂ ਜੇਬ 'ਚ ਦਿੱਤੇ ਪੈਸੇ।
ਉਹ ਕਹਿੰਦੇ ਸਿਰਫ ਮੈਂ ਪੰਦਰਾਂ ਸੌ ਰੁਪਇਆ ਮੰਗਿਆ ਕਿ ਮੇਰੀ ਗੱਡੀ 'ਚ ਪੈਟਰੋਲ ਪੈਣਾ, ਉਹ ਤੁਸੀਂ ਪਵਾਉਣਾ।
ਭਾਜੀ ਇਹ ਗਏ ਸੀ ਇਹਨਾਂ ਦੇ ਨਾਲ ਇੱਕ ਕ੍ਰਿਸ਼ਨ ਪਾਵਾ ਜੀ, ਇਹਨਾਂ ਦੀ ਪਾਰਟੀ ਦਾ ਪ੍ਰਧਾਨ ਹੈ। ਇਹਨਾਂ ਦਾ ਕੋਈ ਉੱਥੇ ਚੰਡੀਗੜ੍ਹ ਫਾਰਮ ਉਹਨਾਂ ਨਾ ਜਿਹੜਾ ਪੋਲਟਰੀ ਫਾਰਮ ਆ, ਉਹਦਾ ਕੋਈ ਝਗੜਾ ਚੱਲ ਰਿਹਾ ਸੀਗਾ। ਇਹ ਉਹ ਉਹਨਾਂ ਨੇ ਜਾਣਾ ਸੀ ਚੰਡੀਗੜ੍ਹ, ਪਤਾ ਨਹੀਂ ਐਸ ਐਚ ਓ ਸਾਹਿਬ ਨੂੰ ਮਿਲਣ ਵਾਸਤੇ, ਉਹ ਝਗੜੇ ਵਾਸਤੇ। ਇਹ ਕਹਿੰਦੇ ਖਟਵਾਲ ਉਹਨੇ ਵੀ ਜਾਣਾ ਵਾ ਤੇ ਤੂੰ ਵੀ ਜਾਣਾ, ਖਰਚਾ ਆਪਾਂ ਅੱਧੋ ਅੱਧ ਕਰ ਲੈਂਦੇ ਹਾਂ, ਠੀਕ ਹੈ। ਉਹ ਤੇ ਉਹ ਰੋਟੀ ਦਾ ਖਰਚਾ ਕਰ ਲੂਗਾ, ਤੂੰ ਤੇਲ ਦਾ ਕਰਦੀ। ਮੈਂ ਦੇਖੋ ਅੱਗੇ ਵੀ ਸਰ ਗੱਡੀ 'ਤੇ ਜਾਂਦਾ, ਯਾਰ ਦੋਸਤ ਦੀ ਗੱਡੀ, ਸਾਡਾ ਹਜ਼ਾਰ ਰੁਪਏ ਦਾ ਤੇਲ ਲੱਗਦਾ, ਮੈਂ ਹਜ਼ਾਰ ਰੁਪਏ ਦਾ ਤੇਲ ਪਵਾਤਾ। ਇਹਦੀ ਹੁਣ ਗੱਡੀ ਭਾਵੇਂ ਪੰਜ ਹਜ਼ਾਰ ਦਾ ਤੇਲ ਪਵਾਵੇ, ਮੈਂ ਥੋੜ੍ਹੀ ਤੋਂ ਜ਼ਿੰਮੇਵਾਰ। ਇਹਨੇ ਮੌਕੇ 'ਤੇ ਪੰਦਰਾਂ ਸੌ ਤੇਲ ਪਵਾ ਲਿਆ, ਉਹੀ ਮੈਨੂੰ ਪੰਜ ਸੌ ਰੁਪਏ ਸੁਣਾ ਰਿਹਾ ਪਿਆ ਸਰ। ਇਹ ਤੁਸੀਂ ਰਿਕਾਰਡਿੰਗ ਧਿਆਨ ਨਾਲ ਸੁਣੋਗੇ, ਤੁਹਾਨੂੰ ਸੱਚ ਪਤਾ ਲੱਗ ਜੂ ਕੀ ਸੱਚ ਆ ਕੀ ਝੂਠ ਆ।
ਤੇ ਹੁਣ ਤੁਸੀਂ ਮੰਗ ਕੀ ਕਰਦੇ ਹੋ? ਸੀਪੀ ਦਫ਼ਤਰ ਆਏ ਹੋ ਪੁਲਿਸ।
ਮੈਂ ਸਰ ਇਸ ਵਿਸ਼ੇ ਦੇ ਵਿੱਚ ਇਹ ਇਹ ਤਿੰਨ ਇੱਕ ਨੂੰ ਮੈਂ ਆਪਣੇ ਜੁਆਇੰਟ ਸੀਪੀ ਹੈੱਡਕੁਆਟਰ ਸਵਾਮੀ ਮਿਸ਼ਰਾ ਜੀ ਨੂੰ ਇੱਕ ਦਰਖਾਸਤ ਦਿੱਤੀ ਸੀ ਇਹਦੇ ਖਿਲਾਫ, ਅਤੇ ਉਹ ਅੱਜ ਦਰਖਾਸਤ ਦਿੱਤੇ ਨੂੰ ਡੇਢ ਮਹੀਨਾ ਹੋ ਗਿਆ, ਕੋਈ ਕਾਰਵਾਈ ਨਹੀਂ ਹੋਈ। ਇਸ ਲਈ ਮੈਂ ਸੀਪੀ ਸਾਹਿਬ ਤੋਂ ਅੱਜ ਆਸ ਲੈ ਕੇ ਆਇਆ ਵਾਂ ਕਿ ਇਸ ਦਰਖਾਸਤ ਦੇ ਉੱਤੇ ਜਾਂਚ ਪੜਤਾਲ ਕਰਕੇ, ਇਨਕੁਆਇਰੀ ਕਰਕੇ ਜੋ ਦੁੱਧ ਦਾ ਦੁੱਧ ਦਾ, ਪਾਣੀ ਦਾ ਪਾਣੀ ਕਰੋ। ਜੇ ਮੈਂ ਝੂਠਾ ਤੇ ਮੇਰੇ 'ਤੇ ਪਰਚਾ ਦਰਜ ਕਰੋ, ਨਹੀਂ ਤਾਂ ਇਹਦੇ 'ਤੇ ਕਰੋ। ਦੇਖੋ ਇਹ ਧਰਮ ਦੇ ਠੇਕੇਦਾਰ ਬਣੇ, ਇਹਨਾਂ ਨੇ ਅੱਜ ਤੱਕ ਧਰਮ ਵਾਸਤੇ ਕੀਤਾ ਕੀ ਆ ਸਿਵਾਏ ਲੋਕਾਂ ਨੂੰ ਗਾਲਾਂ ਕੱਢਣ ਤੋਂ ਸਿਵਾਏ? ਇਹ ਸਾਰੇ ਲੋਕਾਂ ਨੂੰ ਘਰੇ ਬਹਿ ਕੇ ਗਾਲਾਂ ਕੱਢਦੇ ਆ, ਮੁੜ ਕੇ ਕਹਿੰਦੇ ਜੇ ਮੇਰੀ ਜਾਨ ਨੂੰ ਕੁਛ ਹੋ ਗਿਆ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਆ। ਪ੍ਰਸ਼ਾਸਨ ਕਿਉਂ ਜ਼ਿੰਮੇਵਾਰ ਆ ਜੀ?
ਤੇ ਜਿਵੇਂ ਕਿ ਇਹਨਾਂ ਨੂੰ ਧਮਕੀਆਂ ਮਿਲਦੀਆਂ ਰਹਿੰਦੀਆਂ, ਕੀ ਲੱਗਦਾ ਕਿ ਇਹਨਾਂ ਦੀ ਧਮਕੀਆਂ ਦੇ ਵਿੱਚ ਸਿਰਫ ਇਹਨਾਂ ਦੀ ਜ਼ਿੰਮੇਵਾਰੀ ਹੈ ਕੀ?
ਸਾਰੇ ਪ੍ਰੋਪਰ ਹੁਣ ਮੈਂ ਤੁਹਾਨੂੰ ਗਾਲਾਂ ਕੱਢੂੰਗਾ, ਮੈਂ ਤੁਹਾਡੇ ਥੱਪੜ ਮਾਰ ਦੂੰਗਾ ਤੇ ਮੈਂ ਹੀ ਜ਼ਿੰਮੇਵਾਰ ਆ। ਆਹ ਦੇਖੋ ਹੁਣ ਇਹ ਇਹ ਆਪ ਜੇ ਦੇਖੋ ਦਮ ਹੈ ਤਾਂ ਤੁਸੀਂ ਮੈਦਾਨ 'ਚ ਆ ਕੇ ਗੱਲ ਕਰੋ ਯੋਧਿਆਂ ਵਾਂਗੂ। ਆਪਣੇ ਘਰੇ ਕੁੰਡਾ ਲਾ ਕੇ, ਤਾਲਾ ਲਾ ਕੇ ਫਿਰ ਤਾਂ ਗਾਲਾਂ ਗਾਲਾਂ ਕੱਢਦੇ, ਚਾਹੇ ਖਾਲਿਸਤਾਨ ਹੋਵੇ, ਚਾਹੇ ਕੱਟੜਪੰਥੀ ਹੋਵੇ ਜਾਂ ਕਿਸੇ ਵੀ ਮੁਸਲਮਾਨ ਭਾਈਚਾਰੇ ਨੂੰ। ਹੁਣ ਦੇਖੋ ਰਜੌਰੀ ਗਾਰਡਨ 'ਤੇ ਵੀਹ ਫੈਕਟਰੀਆਂ ਵਾ, ਵੀਹ ਫੈਕਟਰੀ ਵਾਲਿਆਂ ਨੂੰ ਵੀ ਇਹਨੇ ਤੰਗ ਕੀਤਾ ਹੋਇਆ ਨਹੀਂ ਸਰ। ਲੋਕੀ ਇਹ ਇਹਦੀ ਵੀ ਆਈ ਪੀ ਪੋਜੀਸ਼ਨ ਤੋਂ ਡਰਦੇ ਮਾਰੇ ਹੋਏ ਇਹਦੇ ਆਵਾਜ਼ ਨਹੀਂ ਚੱਕਦੇ। ਇਹ ਆਪਣੀ ਜਿਹੜੀ ਸਿਕਿਉਰਿਟੀ ਆ, ਆਪਣੀ ਵੀ ਆਈ ਪੀ ਪੋਜੀਸ਼ਨ ਆ, ਉਹਦਾ ਗਲਤ ਫਾਇਦਾ ਚੱਕਦਾ। ਆਹ ਦੇਖੋ ਲੋਕਾਂ ਨੂੰ ਘਰੇ ਬੈਠ ਕੇ ਪਹਿਲਾਂ ਗਾਲਾਂ ਕੱਢਦੇ ਆ, ਫਿਰ ਕਹਿੰਦੇ ਮੇਰੀ ਜਾਨ ਨੂੰ ਕੁਝ ਹੋ ਗਿਆ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਆ। ਮਿੰਟ ਬਾਅਦ ਤਾਂ ਹਰ ਕਦੀ ਕਿਸੇ ਥਾਣੇ ਬਾਅਦ ਧਰਨਾ ਲਾ ਦਿੰਦਾ, ਕਦੀ ਜਾ ਕੇ ਐਸ ਐਚ ਨੂੰ ਕਹਿੰਦਾ ਮੈਂ ਠੱਟ ਪ੍ਰਸੰਨ, ਅਗਰ ਤੁਸੀਂ ਮੇਰਾ ਕੰਮ ਨਹੀਂ ਕੀਤਾ ਤੇ ਮੈਂ ਬਾਹਰ ਧਰਨਾ ਲਾ ਦੂੰਗਾ, ਮੈਨੂੰ ਗੋਲੀ ਵੱਜ ਗਈ ਤੁਸੀਂ ਜ਼ਿੰਮੇਵਾਰ ਆ। ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਥੋੜ੍ਹਾ ਜਿਹਾ ਦਬਾਅ ਦੇ ਵਿੱਚ ਆ ਜਾਂਦਾ, ਹਾਂ ਡਰ ਜਾਂਦਾ। ਹੁਣ ਇਹਨਾਂ ਨੇ ਜਿੰਨੇ ਪਰਚੇ ਦਰਜ ਕਰਾਏ, ਮੰਨ ਲਓ ਇਹ ਪੱਤਰਕਾਰ ਇੱਕ ਹੀਰਾ ਵਾ, ਉਹਦੇ 'ਤੇ ਵਿਚਾਰੇ 'ਤੇ ਨਿਆਏ ਨਜਾਇਜ਼ ਪਰਚਾ ਕਰਾਇਆ। ਦੇਖੋ ਫਿਰ ਮੀਡੀਆ ਕਿੱਥੇ ਆਬਾਦ ਹੋ ਗਈ, ਪਹਿਲਾਂ ਇਹ ਦੱਸੋ।
ਕੀ ਲੱਗਦਾ ਉਹ ਵੀ ਪਰਚਾ ਨਜਾਇਜ਼ ਹੀ ਕਰਾਇਆ ਗਿਆ ਸੀ?
ਸਰ, ਇੱਕ ਗਰੀਬ ਬੰਦੇ ਦੇ ਕਿਸੇ ਤੇ ਨਜਾਇਜ਼ ਪਰਚਾ ਦਰਜ ਕਰਾ ਦਿੰਦਾ ਆਪਣੇ ਗਲਤ ਪੋਜੀਸ਼ਨ ਦਾ ਫਾਇਦਾ ਚੱਕਦੇ ਹੋਏ, ਉਹ ਬਾਅਦ ਚ ਇਨਕੁਆਰੀਆਂ 'ਚ ਦੋ ਸਾਲ ਵਿਚਾਰੇ ਦੇ ਲੰਘ ਜਾਂਦੇ ਆ। ਬੰਦੇ ਦੇ ਦੋ ਸਾਲ ਖਰਾਬ ਹੋਏ, ਉਹ ਉਹਦੀ ਭਰਪਾਈ ਕੌਣ ਕਰੇਗਾ? ਇਹ ਤਾਂ ਵਿਹਲਾ ਵਾ, ਇਹ ਤਾਂ ਪੰਗੇ ਲੈਂਦਾ ਲੋਕਾਂ ਨਾਲ। ਮੈਂ ਤਾਂ ਸਾਹਿਬ ਕਮਿਸ਼ਨਰ ਸਾਹਿਬ ਨੂੰ ਇਹ ਬੇਨਤੀ ਕਰੂੰਗਾ, ਪਹਿਲਾਂ ਇਹਦਾ ਕੰਮਕਾਰ ਚੈੱਕ ਕਰੋ, ਫਿਰ ਇਹਨੂੰ ਪੁੱਛਿਆ ਜਾਵੇ ਕਿ ਤੂੰ ਸਮਾਜ ਦੇ ਵਿੱਚ ਕਿ ਕਦੀ ਖੂਨਦਾਨ ਕੈਂਪ ਲਾਇਆ ਵਾ, ਕਦੀ ਕਿਹਨੂੰ ਕਿਲੋ ਆਟਾ ਦਾਨ ਕੀਤਾ, ਕਿਸੇ ਗਰੀਬ ਨੂੰ ਦੋ ਫੁਲਕੇ ਖਿਲਾਏ ਆ, ਕਿਸੇ ਕੁੜੀ ਦਾ ਵਿਆਹ ਕੀਤਾ? ਫਿਰ ਦੱਸੇ। ਮੇਰੀ ਫਾਈਲ ਚੈੱਕ ਕਰੋ ਤਾਂ ਉਹਦੀ ਚੈੱਕ ਕਰੋ। ਉਹਦੀ ਫੇਸਬੁੱਕ ਖੋਲ੍ਹ ਲਓ, ਸਿਵਾਏ ਗਾਲਾਂ ਤੋਂ ਤੁਹਾਨੂੰ ਕੁਛ ਨਹੀਂ ਮਿਲਾ। ਮੇਰੀ ਫੇਸਬੁੱਕ ਚੈੱਕ ਕਰੋ, ਤੁਹਾਨੂੰ ਧਰਮ ਦੇ ਕੰਮ ਇੱਕ ਨਹੀਂ ਹਜ਼ਾਰਾਂ ਮਿਲ ਜਾਣਗੇ। ਮੈਂ ਪਿਛਲੇ ਪੰਦਰਾਂ ਸਾਲਾਂ ਤੋਂ ਸਰ ਸੇਵਾ ਕਰਦਾ ਆ ਰਿਹਾ।
ਤੇ ਹੁਣ ਤੁਸੀਂ ਸੀਪੀ ਸਾਹਿਬ ਨੂੰ ਅੰਦਰ ਕਿਸੇ ਨੂੰ ਮਿਲੇ ਹੋ, ਉੱਚ ਅਧਿਕਾਰੀ ਨੂੰ?
ਸੀਪੀ ਸਾਹਿਬ ਦੀ ਮੀਟਿੰਗ ਜਾਰੀ ਹੈ, ਹੋਰ ਪੰਦਰਾਂ ਵੀਹ ਮਿੰਟ 'ਚ ਸਰ ਮੁਲਾਕਾਤ ਹੋ ਜਾਏਗੀ। ਮੈਂ ਆਸ ਲੈ ਕੇ ਆਇਆ, ਮੈਨੂੰ ਪਤਾ ਸੀਪੀ ਸਾਹਿਬ ਬਹੁਤ ਵਧੀਆ ਪਰਸਨ ਨੇ, ਇਹ ਪੂਰਾ ਹੀ ਜਾਂਚ ਪੜਤਾਲ ਕਰਨਗੇ, ਜੋ ਬਣਦੀ ਹੋਈ ਕਾਰਵਾਈ ਜ਼ਰੂਰ ਕਰਨਗੇ ਜੀ। ਬਹੁਤ ਧੰਨਵਾਦ ਜੀ।
ਤੇ ਇਹਦੇ ਨਾਲ ਜਿਹੜੀ ਇਹਨਾਂ ਨੇ ਰਿਕਾਰਡਿੰਗ ਦੀ ਗੱਲ ਕੀਤੀ ਹੈ, ਉਹ ਵੀ ਜ਼ਰੂਰ ਤੁਹਾਨੂੰ ਸੁਣਾਵਾਂਗੇ। ਤੁਸੀਂ ਉਹ ਰਿਕਾਰਡਿੰਗ ਸੁਣੋ ਪਹਿਲਾਂ, ਕੀ ਗੱਲ ਹੋ ਰਹੀ ਹੈ ਉਹਦੇ ਵਿੱਚ, ਯੋਗੇਸ਼ ਬਖਸ਼ੀ ਅਤੇ ਇਹਨਾਂ ਦੇ ਵਿੱਚ ਜੋ ਅਨਿਲ ਖਟਵਾਲ ਦੇ ਵਿੱਚ ਜੋ ਗੱਲਬਾਤ ਹੋ ਰਹੀ ਹੈ।
ਜੈ ਸ਼੍ਰੀ ਰਾਮ ਖਟਵਾਲ।
ਹਾਂਜੀ ਸਰ।
ਮੈਂ ਤੇਰੇ ਅਖਬਾਰ ਤੋਂ ਲਾਇਆ, ਮੈਂ ਤੈਨੂੰ ਕੱਢਦਾ ਵਾ, ਤੂੰ ਤੇ ਆਪ ਤੋਂ ਚ ਪਾ ਰਿਹਾ ਮਾਂ ਤੇਰਾ ਭਾਈਬੰਦੀ ਤੇਰੇ ਕੀ ਤੇਰੀ ਕੀ ਹੈ?
ਸਰ, ਤੁਸੀਂ ਮੈਨੂੰ ਗਰੁੱਪ 'ਚੋਂ ਲਿਫਟ ਕਰਤਾ ਵਾ।
ਗਰੁੱਪ ਦੀ ਗੱਲ ਤਾਂ ਅਲੱਗ ਗੱਲ, ਜੇ ਤੂੰ ਤਿਆਰ ਤੇ ਫਿਰ ਕੋਈ ਤੇਰਾ ਕੰਮ ਹੀ ਨਹੀਂ ਮੇਰਾ ਮੇਰੀ ਜ਼ਿੰਦਗੀ ਕੋਲ, ਫਿਰ ਮੈਂ ਤੇਰੇ ਮੈਂ ਅਖਬਾਰ ਕਢਾਇਆ ਵਾ, ਤੈਨੂੰ ਮੈਂ ਕੱਢਤਾ ਵਾ।
ਨਹੀਂ ਸਰ, ਤੁਸੀਂ ਮੈਨੂੰ ਉਹ 'ਚੋਂ ਨਹੀਂ ਨਾ ਕੱਢਣੇ ਚਾਹੀਦਾ ਤੁਹਾਨੂੰ ਗਰੁੱਪ 'ਚੋਂ।
ਤੂੰ ਹੀ ਕਰ ਜਦ ਤੂੰ ਮੇਰੇ ਮੈਂਬਰ ਹੀ, ਮੈਂ ਤੇਰੇ ਵਿੱਚ ਰੱਖੂੰਗਾ ਇਹਨੂੰ, ਤੂੰ ਚਾਹ ਤੇ ਦੇਖ
ਸਰ, ਫਿਰ ਮੈਂ ਤਾਂ ਫਿਰ ਹੁਣ ਮੈਂ ਜੇ ਅਸਤੀਫਾ ਦੇਤਾ, ਫਿਰ ਸਰ ਤੁਸੀਂ ਉੱਧਰੋਂ ਕੀਤਾ, ਫਿਰ ਮੈਂ ਇੱਧਰੋਂ ਫੇਸਬੁੱਕ ਤੇ ਪਾਇਆ, ਮੈਂ ਤਾਂ ਆਪਣਾ ਆਰਾਮ ਨਾਲ ਘਰੇ ਆ ਗਿਆ ਸਰ।
ਦੇਖ ਲੈ ਫਿਰ ਤੂੰ ਫਿਰ ਇੱਦਾਂ ਚੱਲਾਂਗੇ, ਫਿਰ ਇੱਦਾਂ ਚੱਲ ਪੈਂਦੇ ਆਪਾਂ। ਤੂੰ ਮੈਂ ਤੂੰ ਮੈਨੂੰ ਪੁੱਤਰ ਬਣਾਇਆ ਵਾ, ਆਪਣੀ ਪਾਰਟੀ ਨਹੀਂ ਬਣੀ, ਕੋਈ ਗੱਲ ਨਹੀਂ।
ਉਹੀ ਹਾਂ, ਨਹੀਂ ਨਹੀਂ, ਉਹ ਤਾਂ ਆਪਾਂ ਤੁਹਾਡਾ
ਤੇ ਮੈਂ ਮੈਂ ਲੈ ਕੇ ਪਾਉਂਗਾ ਮਤਾ ਮਤਾ ਮੈਂ ਪੰਜਾਹ ਬੰਦੇ ਕੋਲ ਮੈਂ ਕੱਢਿਆ, ਫੇਰ ਕੀ ਕਹੇਗਾ? ਇੱਦਾਂ ਨਹੀਂ ਕਹੀਦਾ ਹੁੰਦਾ ਭਾਈ, ਤੇ ਫਿਰ ਮਿਲਣਾ ਹੁੰਦਾ ਆਪਾਂ। ਮੈਂ
ਚਲੋ, ਉਹ ਤਾਂ ਆਪਾਂ ਤੁਹਾਨੂੰ ਵੱਡਾ ਭਰਾ ਮੰਨਦੇ ਹੀ ਆ, ਉਹ ਤਾਂ ਵੱਡਾ ਭਰਾ ਮੰਨਦੇ ਹੀ ਆ ਆਪਾਂ।
ਤੇ ਕੱਢ ਉੱਥੇ ਤੋਂ ਪਾਇਆ ਤੂੰ ਫਿਰ ਪਾਰਟੀ ਨੂੰ ਪਾਰਟੀ ਨੂੰ ਬੰਦਾ ਲੇਗਾ ਤੂੰ।
ਪਾਰਟੀ ਸਰ, ਮੈਂ ਪਾਰਟੀ ਤੋਂ
ਤੇ ਤੁਸੀਂ ਰਿਕਾਰਡਿੰਗ ਵੀ ਸੁਣ ਲਈ ਕਿਸ ਤਰੀਕੇ ਦੇ ਨਾਲ ਜਿਹੜੀ ਇਹਨਾਂ ਦੇ ਵਿੱਚ ਬਹਿਸਬਾਜ਼ੀ ਹੋ ਰਹੀ ਹੈ, ਤੇ ਗੱਲਬਾਤ ਹੁਣ ਯੋਗੇਸ਼ ਬਖਸ਼ੀ ਨਾਲ ਵੀ ਹੋਵੇਗੀ, ਉਹਨਾਂ ਦਾ ਕੀ ਕਹਿਣਾ ਹੈ ਤੁਸੀਂ ਉਹ ਵੀ ਸੁਣ ਲਵੋ। ਯੋਗੇਸ਼ ਬਖਸ਼ੀ ਜੀ ਗੱਲ ਕਰ ਰਹੇ?
ਜੀ ਜੀ।
ਯੋਗੇਸ਼ ਬਖਸ਼ੀ ਜੀ, ਪੱਤਰਕਾਰ ਅਭਿਸ਼ੇਕ ਜਲੋਟਾ ਗੱਲ ਕਰ ਰਿਹਾ S M Z news channel ਤੋਂ।
ਹਾਂਜੀ, ਹਾਂ ਮਹਾਦੇਵ ਜੀ।
ਅਰੇ ਮਹਾਦੇਵ ਬਖਸ਼ੀ ਸਾਹਿਬ, ਇੱਕ ਅਨਿਲ ਖਟਵਾਲ ਨਾਮ ਦਾ ਮੁੰਡਾ ਇੱਥੇ ਆਇਆ ਸੀਪੀ ਆਫਿਸ, ਤੁਹਾਡੇ ਤੇ ਇਲਜ਼ਾਮ ਲਗਾ ਰਿਹਾ ਕੁਝ ਪੈਸੇ ਲੈਣ ਦੇਣ ਨੂੰ, ਤੁਸੀਂ ਉਹਨੂੰ ਗਾਲਾਂ ਕੱਢੀਆਂ।
ਸਰ ਸੁਣੋ ਗੱਲ, ਅਨਿਲ ਖਟਵਾਲ ਮੇਰਾ ਜ਼ਿਲ੍ਹਾ ਚੇਅਰਮੈਨ ਸੀਗਾ ਔਰ ਮੈਨੂੰ ਪਤਾ ਲੱਗਾ ਸੀਗਾ ਕਿ ਇੱਕ ਰਾਮੂ ਮੁੰਡਾ ਸੀਗਾ ਵਿਲੇਜ ਸਿਰੇ ਦਾ, ਉਹਦੇ ਕੋਲ ਇਹਨੇ ਸਕੱਟਰ 'ਚ ਪਾਉਣ ਦਾ ਨਾਮ ਗਿਆਰਾਂ ਸੌ ਰੁਪਈਆ ਲਿੱਤਾ ਇਹਨੇ, ਜਿਹੜਾ ਕਿ ਬੰਦਾ ਮੈਨੂੰ ਲਿਖ ਕੇ ਦੇ ਗਿਆ ਕੰਪਲੇਂਟ, ਠੀਕ ਹੈ ਜੀ। ਉਹਦੀ ਕੰਪਲੇਂਟ ਅੰਡਰ ਉਹਦੇ ਸੀਗੀ ਇਨਕੁਆਇਰੀ ਵਿੱਚ ਰੱਖੀ ਸੀ।
ਤੇ ਮੇਰੇ ਕੋਲ ਇਹ ਆਇਆ ਕਿ ਸੋਮਵਾਰ ਨੂੰ ਇਹਨੇ ਬੰਦੇ ਨੇ ਕੋਈ ਪਰਚਾ ਪਵਾਇਆ ਸੀਗਾ ਤੇ ਸੋਮਵਾਰ ਨੂੰ ਮੇਰੇ ਕੋਲ ਕਹਿੰਦਾ ਜਾਣਾ, ਸੋਮਵਾਰ ਨੂੰ ਇਹ ਜਾ ਕੇ ਕਾਗਜ਼ ਤਿਆਰ ਤੁਰ ਕਰਾ ਕੇ ਇਹਨੇ ਸਮਝੌਤਾ ਕੀਤਾ ਪਾਰਟੀ ਦੇ ਨਾਲ, ਐਂਟੀ ਦੇ ਨਾਲ। ਮੈਂ ਸੋਮ ਮੇਰਾ ਵਰਤ ਸੀਗਾ, ਮੈਂ ਸਾਰਾ ਦਿਨ ਭੁੱਖਾ ਰਿਹਾ ਵਾਂ। ਕਹਿੰਦਾ ਹਾਈ ਕੋਰਟ ਜਾਣਾ, ਮੈਂ ਕਿਹਾ ਮੇਰੇ ਕੋਲ ਟਾਈਮ ਨਹੀਂ ਹੈਗਾ, ਤੇ ਮੈਂ ਕਿਹਾ ਬੁੱਧਵਾਰ ਚੱਲਾਂਗੇ। ਇਹ ਬੁੱਧਵਾਰ ਨੂੰ ਇੱਕੀ ਤਰੀਕ ਨੂੰ ਮੈਂ ਕਿਹਾ ਚਲੋ ਆਪਣੀ ਕਾਰ ਲੈ ਕੇ ਚੱਲੋ। ਮੈਂ ਕਿਹਾ ਬਈ ਤੇਲ ਪਵਾ ਦੇ। ਇਸ ਬੰਦੇ ਨੇ ਮੇਰੀ ਕਾਰ ਦੇ ਵਿੱਚ ਇਹਨੂੰ ਮੈਂ ਚਾਂਸ ਨੂੰ ਚੁੱਕਿਆ ਬਾਈ ਤਰੀਕ ਨੂੰ, ਮੈਂ, ਮੇਰਾ ਗਨਮੈਨ, ਇੱਕ ਕੇਵ ਪਾਵਾ ਤੇ ਅਨਿਲ ਖਟਵਾਲ ਤੇ ਨੰਦ ਲਾਲ ਜਿਹੜਾ ਉਹ ਸੀਗਾ, ਪੰਜ ਬੰਦੇ ਅਸੀਂ ਆਪਣੀ ਕਾਰ 'ਚ ਚੰਡੀਗੜ੍ਹ ਗਏ ਆ। ਜਦੋਂ ਮੈਂ ਪੰਪ ਤੇ ਗੱਡੀ ਰੋਕੀ, ਤੇਲ ਪਵਾ ਦੇ, ਕਹਿੰਦਾ ਜੀ ਮੇਰੇ ਕੋਲ ਤਾਂ ਪੈਸੇ ਨਹੀਂ ਹੈਗੇ। ਤੇਲ ਮੈਂ ਪਵਾਇਆ ਪੰਦਰਾਂ ਸੌ ਰੁਪਏ ਦਾ।
ਅੱਛਾ
ਠੀਕ ਹੈ ਜੀ। ਉਸ ਤੋਂ ਬਾਅਦ ਚੰਡੀਗੜ੍ਹ ਪਹੁੰਚ ਮੈਨੂੰ ਕਹਿੰਦਾ ਜੀ ਮੇਰੇ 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 ਪੈਸੇ ਵੀ ਘਰ ਰਹਿ ਗਏ ਆ। ਤੇ ਮੈਂ ਕਿਹਾ ਯਾਰ ਕੰਮ ਤਾਂ ਉਹਦਾ, ਤੂੰ ਪੈਸੇ ਨੂੰ ਖੇਡ ਰਿਹਾ ਵਾ? ਕਹਿੰਦਾ ਜੀ ਮੈਂ ਮੈਂ ਕਹਿੰਦਾ ਵੀ ਮੈਂ ਮੇਰੇ ਕੋਲ ਪੈਸੇ ਆਏ ਹੋਏ ਆ, ਮੈਂ ਪੈਸੇ ਘਰ ਭੁੱਲ ਗਿਆ। ਪਰ ਮੈਂ ਉੱਥੇ ਇਹਨੂੰ ਵੀਹ ਹਜ਼ਾਰ ਰੁਪਈਆ, ਦੋ ਹਜ਼ਾਰ ਇੰਟੂ ਦਸ ਨੂੰ ਵੀਹ ਹਜ਼ਾਰ ਫੜਾਏ ਇਹਨੂੰ। ਉਹ ਇਹ ਮੇਰੇ ਸਾਹਮਣੇ ਇਹਨੇ ਆਪਣੇ ਵਕੀਲ ਨੂੰ ਦਿੱਤੇ ਔਰ ਮੈਂ ਗਵਾਹ ਗਵਾਹ ਦੇ ਹਾਜ਼ਰੀ ਨੂੰ ਦਿੱਤਾ ਵੀਹ ਹਜ਼ਾਰ ਰੁਪਈਆ।
ਅੱਛਾ ਜੀ।
ਜਦੋਂ ਉੱਥੋਂ ਤੁਰੇ ਸੀਗੇ ਤੇ ਮੇਰੇ ਗਨਮੈਨ ਨੇ ਬਕਾਇਦਾ ਇੱਕ ਉਹ ਰਬੜ ਲਾਈ ਹੋਈ ਹੈ, ਉਹ 'ਚ ਆਪਣੀ ਰਬੜ ਪਾਈ ਵੀ ਅਸੀਂ ਚੰਡੀਗੜ੍ਹ ਜਾ ਰਹੇ ਹਾਂ, ਕੰਟਰੋਲ ਨੋਟ ਕਰਾਇਆ ਸੀ।
ਅੱਛਾ ਜੀ।
ਠੀਕ ਹੈ ਜੀ। ਜਦੋਂ ਵਾਪਸੀ ਤੇ ਆਏ ਗਏ ਆ, ਵਾਪਸੀ ਤੇ ਆ ਕੇ ਸਰ ਇਹਦੇ ਮੈਂ ਬਿਲਕੁਲ ਘ- ਇਹ ਕਹਿੰਦਾ ਮੈਂ ਘਰ ਦੇ ਇਹਦੇ ਘਰ ਦੇ ਅੰਦਰ ਬਾਹਰ ਲਾ ਗੱਡੀ ਰੋਕੀ, ਮੈਂ ਇਹਦੇ ਮੈਂ ਘਰ ਦੇ ਅੰਦਰ ਗਿਆ ਮੈਂ, ਮੇਰਾ ਵੀਹ ਹਜ਼ਾਰ ਰੁਪਏ ਦੇ ਦੇ। ਕਹਿੰਦਾ ਭਾਜੀ ਮੈਂ ਸਵੇਰੇ ਆ ਕੇ ਦੇ ਦੂੰਗਾ ਜੀ ਬਾਈ ਤਰੀਕ ਨੂੰ।
ਅੱਛਾ ਜੀ।
ਬਾਈ ਤਰੀਕ ਨੂੰ ਮੈਂ ਕਿਤੇ ਬੈਠਾ ਸੀ, ਮੈਨੂੰ ਬੁਲਾਇਆ ਗਿਆ ਤੇ ਮੈਂ ਕਿਹਾ ਵੀ ਤੂੰ ਆ, ਤੇਰੇ ਤੇਰੇ ਘਰ ਕੰਪਲੇਂਟ ਕੋਲ ਵੀ ਆਈ ਹੈਗੀ ਹੈ। ਕਹਿੰਦਾ ਜੀ ਇੱਕ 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 ਕੰਪਲੇਂਟ ਦੇਣੀ ਹੈ ਕੋਈ ਜਸਵੰਤ ਜਸਵੰਤ ਹੈ ਐਸਐਚਓ ਦਾ ਡਰਾਈਵਰ, ਉਹਦੇ ਖਿਲਾਫ। ਮੈਂ ਕਿਹਾ ਯਾਰ ਮੈਂ ਤੇਰਾ ਬੰਨਿਆ ਤੇ ਤੇ ਨੌਕਰ ਲੱਗਾ ਤੇਰੇ ਪਿਓ ਦਾ, ਸਰ ਮੈਨੂੰ ਤੂੰ ਪੈਸੇ ਦੇ ਮੇਰੇ।
ਅੱਛਾ ਜੀ।
ਮੈਂ ਚੇਅਰਮੈਨ ਆ ਕਿ ਮੈਂ ਕੋਲ ਗਵਾਂ ਸਰ? ਬਾਕੀ ਤੁਹਾਨੂੰ ਪਤਾ ਹੀ, ਜਦੋਂ ਬੰਦਾ ਨਿਕਲ ਜਾਂਦਾ, ਇਲੈਕਸ਼ਨ ਲਾਵੇ ਵੀ ਪ੍ਰੂਫ ਲਾਵੇ। ਜੇ ਮੈਂ ਤੇ ਲਾਊ, ਮੈਂ ਮੈਂ ਤੇ ਵੀਹ ਪਾਤਾ, ਬਾਕੀ ਜੇ ਇਦਾਂ ਕਰੂਗਾ ਮੈਂ ਤੇ ਡੈਫਾਮੇਸ਼ਨ ਤੇ ਡੈਫਾਮੇਸ਼ਨ ਨਹੀਂ ਪਾਉਂਗਾ ਕੋਈ, ਜੇ ਝੂਠ ਬੋਲੇਗਾ ਤਾਂ ਵੀ ਪ੍ਰੂਫ ਗੱਲ ਕਰੇ ਜੋ ਕਰਨੀ ਹੈ ਤਾਂ।
ਠੀਕ ਠੀਕ।
ਜੇ ਇਹਦੇ ਕੋਲ ਕੋਈ ਵੀਡੀਓ ਹੈ ਕੋਈ ਤੇ ਪੇਸ਼ ਕਰੇ, ਕੋਈ ਵੀਡੀਓ ਹੈ।
ਤੁਸੀਂ ਵੀ ਸੁਣ ਲਿਆ ਕਿਸ ਤਰੀਕੇ ਦੇ ਨਾਲ ਯੋਗੇਸ਼ ਬਖਸ਼ੀ ਦਾ ਆਪਣੇ ਜਿਹੜੇ ਆਰੋਪ ਲੱਗੇ ਨੇ ਇਹਨਾਂ ਦੇ ਵੱਲੋਂ, ਉਹ ਸਿਰੇ ਤੋਂ ਸ- ਨਕਾਰ ਰਹੇ ਨੇ, ਪਰ ਹੁਣ ਸੱਚਾਈ ਕੀ ਹੈ ਤੁਸੀਂ ਵੀ ਸੁਣੋ ਤੇ ਤੁਸੀਂ ਕਮੈਂਟਾਂ ਦੇ ਰਾਹੀਂ ਆਪਣਾ ਜਵਾਬ ਦਿਓ, ਕੌਣ ਝੂਠਾ ਹੈ, ਕੌਣ ਸੱਚਾ। ਲੁਧਿਆਣਾ ਤੋਂ ਕੈਮਰਾ ਪਰਸਨ ਬਲਵਿੰਦਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.